ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗਨ ਰਾਮ। ਕਹਿੰਦੇ ਇਹਨਾਂ ਨੇ ਮਖੌਲ ਬਣਾਇਆ, ਮੀਂਹ ਨਹੀਂ ਪੈਂਦਾ, ਚਲੋ ਬਾਬਿਆਂ ਕੋਲੇ। ਹਵਾ ਨਹੀਂ ਚੱਲਦੀ, ਚਲੋ ਬਾਬਿਆਂ ਕੋਲੇ। ਜੇ ਹੜ੍ਹ ਆ ਗਏ, ਚਲੋ ਬਾਬਿਆਂ ਕੋਲੇ। ਸਾਡਾ ਕੰਮ ਪਤਾ ਕੀ ਹੈ? ਉਹ ਕਹਿੰਦੇ, हवस के बंदे वफा को बेच देते हैं। ਕਹਿੰਦੇ, खुदा की क्या बात है, ਕਹਿੰਦੇ, खुदा के घर की तो क्या बात है, वो तो खुदा को बेच देते हैं।
ਸਤਿ ਸ੍ਰੀ ਅਕਾਲ।
ਇਹ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ, ਇਹ ਜੈਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ। ਕਮਾਲ ਹੋ ਗਈ। ਸਾਡੀ ਕੋਈ ਡੰਡ ਲਾਹਵੇ ਤੇ ਅਸੀਂ ਜੈਕਾਰਾ ਲਾ ਦਈਏ? ਸਾਡੀ ਬੇਇੱਜ਼ਤੀ ਹੋਵੇ ਤੇ ਅਸੀਂ ਜੈਕਾਰਾ ਲਾਵਾਂਗੇ? ਅਸੀਂ ਤਾਂ ਨੀਵੀਂ ਪਾਵਾਂਗੇ ਵੀ ਇਹ ਕੀ ਹੋ ਗਿਆ, ਇੱਥੇ ਜੈਕਾਰੇ ਲੱਗਣ ਡਏ ਆ। ਜੈਕਾਰਾ ਲਾਓ, ਪਰ ਕਿਸੇ ਢੁਕਵੀਂ ਗੱਲ ਤੇ ਲਾਓ, ਜਿੱਥੇ ਗੱਲ ਬਣੇ, ਉੱਥੇ ਤੋੜਾ ਪਵੇ ਜਿੱਥੇ। ਹੱਸੋ ਨਾ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਜੇ ਆਵਾਜ਼ ਨਹੀਂ ਆਈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਧਿਆਨ ਦਿਓ।